ਸਾਡੇ ਸਮਾਜ ਵਿੱਚ ਨਿੱਕੀ ਨਿੱਕੀ ਉਮਰ ਦੇ ਬਾਬੇ ਬਣਾ ਛੱਡੇ ਆ। ਮੈਂ ਕੱਲ੍ਹ ਇੱਕ ਬਾਬੇ ਦੀ ਵੀਡੀਓ ਸੁਣ ਰਿਹਾ ਸੀ, ਉਹ ਕਹਿੰਦਾ ਜੀ,
ਅਨੰਦਪੁਰ ਸਾਹਿਬ ਦੇ ਹੋਲੇ ਮਹੱਲੇ ਤੋਂ ਇਕੱਠ ਤੋਂ ਬਾਅਦ
ਤੁਹਾਡੇ ਧਾਰਮਿਕ ਸਥਾਨਾਂ ਤੇ, ਕਲਗੀਧਰ ਪਾਤਸ਼ਾਹ ਦੇ ਧਾਰਮਿਕ ਸਥਾਨਾਂ ਤੇ ਵੱਡੇ ਵੱਡੇ ਇਕੱਠਾਂ ਦੀ ਬਰਾਬਰਤਾ ਅਗਲੇ ਆਪਣੇ ਬਾਬਿਆਂ ਦੀਆਂ ਬਰਸੀਆਂ ਨਾਲ ਕਰ ਰਹੇ।
ਨਾਨਕਸਰ ਇਹ ਬਾਬਾ ਨੰਦ ਸਿੰਘ ਦੀ ਬਰਸੀ ਇੱਕ ਐਸੀ ਹੈ ਤੇ ਅਨੰਦਪੁਰ ਸਾਹਿਬ ਦੇ ਹੋਲੇ ਮਹੱਲੇ ਜਿੰਨਾ ਇਕੱਠ ਹੁੰਦਾ ਹੈ।
ਉਹਨੂੰ ਦਰਬਾਰ ਸਾਹਿਬ ਦਾ ਇਕੱਠ ਨਾ ਦਿਸਿਆ, ਉਹਨੂੰ 7 ਪੋਹ ਤੋਂ ਲੈ ਕੇ 13 ਪੋਹ ਦਾ ਉਹ ਇਤਿਹਾਸਕ ਦਿਨਾਂ ਦਾ ਇਕੱਠ ਨਾ ਦਿਸਿਆ। ਆਪਣੇ ਬਾਬਿਆਂ ਦੀਆਂ ਬਰਸੀਆਂ ਦਾ ਮੁਕਾਬਲਾ ਤੁਸੀਂ ਅਨੰਦਪੁਰ ਸਾਹਿਬ ਦੇ ਹੋਲੇ ਮਹੱਲੇ ਨਾਲ ਕਰੋ। ਤੇ ਜਦੋਂ ਬਾਬਾ ਪ੍ਰਚਾਰਕ ਬੋਲ ਰਿਹਾ ਸੀ, ਸੰਗਤਾਂ ਜੈਕਾਰੇ ਛੱਡ ਰਹੀਆਂ।
ਬੋਲੇ।
ਦੇਹਧਾਰੀ ਲੋਕਾਂ ਨੇ ਆਪਣੇ ਡੇਰਿਆਂ 'ਚ ਮਹਾਰਾਜ ਦਾ ਪ੍ਰਕਾਸ਼ ਕੀਤਾ ਹੈ ਤੇ ਸਮਾਨ ਦੇਹਧਾਰੀ ਬਾਬੇ ਆਪਣਾ ਵੇਚਦੇ ਨੇ। ਇਸੇ ਕਰਕੇ ਮੇਰੀ ਬਾਬਿਆਂ ਨਾਲ ਨਹੀਂ ਬਣਦੀ ਜੀ, ਕਿਉਂਕਿ ਮੇਰਾ ਇੱਕੋ ਬਾਬਾ ਹੈ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਮੈਂ ਤਾਂ ਕੱਲ੍ਹ ਵੀ ਬੇਨਤੀ ਕੀਤੀ ਸੀ, ਮੈਂ ਧੰਨਵਾਦ ਕਰਦਾ ਇੱਥੋਂ ਦੀ ਪ੍ਰਬੰਧਕ ਕਮੇਟੀ ਦਾ, ਸਮੁੱਚੀ ਲਖਨਊ ਦੀ ਸੰਗਤ ਦਾ। ਤੁਸੀਂ ਸਤਿਕਾਰਯੋਗ ਭਾਈ ਲਾਲੋ ਜੀ ਵਰਗੇ ਮਹਾਨ ਗੁਰਸਿੱਖਾਂ ਦਾ ਦਿਨ ਮਨਾ ਰਹੇ ਹੋ, ਨਹੀਂ ਤੇ ਸਾਡਾ ਬਹੁਤਾ ਸਮਾਜ ਤਾਂ ਦੇਹਧਾਰੀ ਬਾਬਿਆਂ ਦੀਆਂ ਬਰਸੀਆਂ ਵਾਲੇ ਬੰਨੇ ਉਲਝਿਆ ਪਿਆ ਹੈ, ਉਲਝਿਆ ਪਿਆ ਹੈ। ਇਹ ਆ ਸਾਡੇ ਅਸਲੀ ਬ੍ਰਹਮ ਗਿਆਨੀ ਆ ਅਸਲੀ। ਅੱਛਾ ਵੇਖੋ, ਗੁਰੂ ਨਾਨਕ ਸਾਹਿਬ ਜਿਹਦੇ ਘਰ 'ਚ ਪਹਿਲੀ ਧਰਮਸ਼ਾਲਾ ਬਣਾਉਂਦੇ ਆ, ਉਹਨੂੰ ਸੰਤ ਲਾਲੋ ਨਹੀਂ ਕਿਹਾ, ਤੁਸੀਂ ਭਾਈ ਲਾਲੋ ਕਿਹਾ। ਗੁਰੂ ਨਾਨਕ ਸਾਹਿਬ ਤੋਂ ਲੈ ਕੇ ਦਸਮ ਪਾਤਸ਼ਾਹ ਤੱਕ ਕਿਸੇ ਸਿੱਖ ਦੇ ਨਾਂ ਦੇ ਨਾਲ ਤੁਹਾਨੂੰ ਸੰਤ ਸ਼ਬਦ ਨਹੀਂ ਲਿਖਿਆ ਮਿਲੇਗਾ। ਜੇ ਲਿਖਿਆ ਮਿਲੇ, ਆ live ਚੱਲ ਰਿਹਾ ਹੈ, ਮੇਰਾ ਮੋਬਾਈਲ ਨੰਬਰ ਆ ਰਿਹਾ ਹੈ, ਮੇਰੇ ਨਾਲ ਸੰਪਰਕ ਜ਼ਰੂਰ ਕਰਿਓ। ਮੈਨੂੰ ਕੋਈ ਇਤਿਹਾਸਕ ਹਵਾਲਾ ਕੇ ਦੇ ਕੇ ਦੱਸਿਓ ਵੀ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਕਲਗੀਧਰ ਪਾਤਸ਼ਾਹ ਤੱਕ ਸਿੱਖਾਂ ਨੂੰ ਆਰਿਆਂ ਨਾਲ ਚੀਰਿਆ ਗਿਆ, ਸਿੱਖਾਂ ਦੇ ਖੋਪਰ ਲਾਹੇ ਗਏ, ਸਿੱਖਾਂ ਦੇ ਬੰਦ-ਬੰਦ ਕੱਟੇ ਗਏ, ਰੂੰ 'ਚ ਲਪੇਟ ਕੇ ਸਾੜਿਆ ਗਿਆ, ਪਰ ਇਹਨਾਂ ਚੋਂ ਕਿਸੇ ਸਿੱਖ ਦੇ ਨਾਂ ਦੇ ਨਾਲ ਸੰਤ ਸ਼ਬਦ ਨਹੀਂ ਸੀ। ਲਓ ਮੈਂ ਨਾਂ ਪੜ੍ਹ ਦਿੰਦਾ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਭਾਈ ਤਾਰੂ ਸਿੰਘ ਜੀ, ਭਾਈ ਮਨੀ ਸਿੰਘ ਜੀ, ਇਹ ਸਾਰੇ ਭਾਈ ਨੇ। ਤੁਸੀਂ ਕਦੀ ਸੰਤ ਮਨੀ ਸਿੰਘ ਸੁਣਿਆ? ਸੰਤ ਤਾਰੂ ਸਿੰਘ ਕਿਸੇ ਨੇ ਨਾਂ ਸੁਣਿਆ? ਹੱਦ ਹੋ ਗਈ। ਇੱਥੇ ਜੰਮਦੇ ਸੰਤ ਨੇ। ਸਾਡੇ ਸਮਾਜ ਵਿੱਚ ਨਿੱਕੀ ਨਿੱਕੀ ਉਮਰ ਦੇ ਬਾਬੇ ਬਣਾ ਛੱਡੇ ਆ। ਮੈਂ ਕੱਲ੍ਹ ਇੱਕ ਬਾਬੇ ਦੀ ਵੀਡੀਓ ਸੁਣ ਰਿਹਾ ਸੀ, ਉਹ ਕਹਿੰਦਾ ਜੀ, ਸਾਧ ਸੰਗਤ, ਮੈਨੂੰ ਇੱਕ ਟ੍ਰੈਫਿਕ ਪੁਲਿਸ ਵਾਲਾ, ਟ੍ਰੈਫਿਕ ਕੰਟਰੋਲ ਕਰਨ ਵਾਲਾ ਡੀਐਸਪੀ ਮਿਲਿਆ। ਉਹ ਕਹਿੰਦਾ, ਸਾਧ ਸੰਗਤ, ਹੋਲੇ ਮਹੱਲੇ ਦੇ ਇਕੱਠ ਤੋਂ ਬਾਅਦ ਜੇ ਕਿਤੇ ਸਭ ਤੋਂ ਵੱਧ ਇਕੱਠ ਹੁੰਦਾ, ਸਾਡੇ ਮਹਾਂਪੁਰਖਾਂ ਦੀ ਬਰਸੀ ਤੇ ਹੁੰਦਾ ਹੈ। ਇਹਦਾ ਮਤਲਬ ਅੰਦਾਜ਼ਾ ਲਾ ਕੇ ਵੇਖੋ, ਤੁਹਾਡੇ ਧਾਰਮਿਕ ਸਥਾਨਾਂ ਤੇ, ਕਲਗੀਧਰ ਪਾਤਸ਼ਾਹ ਦੇ ਧਾਰਮਿਕ ਸਥਾਨਾਂ ਤੇ ਵੱਡੇ ਵੱਡੇ ਇਕੱਠਾਂ ਦੀ ਬਰਾਬਰਤਾ ਅਗਲੇ ਆਪਣੇ ਬਾਬਿਆਂ ਦੀਆਂ ਬਰਸੀਆਂ ਨਾਲ ਕਰ ਰਹੇ ਨੇ। ਉਸ ਬਾਬੇ ਪ੍ਰਚਾਰਕ ਦੀ ਸਟੇਟਮੈਂਟ ਪਤਾ ਕੀ ਸੀ? ਮੈਨੂੰ ਟ੍ਰੈਫਿਕ ਕੰਟਰੋਲ ਕਰਨ ਵਾਲਾ ਡੀਐਸਪੀ ਕਹਿੰਦਾ ਹੈ ਵੀ ਹੋਲੇ ਮਹੱਲੇ ਤੇ ਜਿੰਨਾ ਅਨੰਦਪੁਰ ਸਾਹਿਬ ਇਕੱਠ ਹੁੰਦਾ ਹੈ, ਓਨਾ ਇਕੱਠ ਸਾਡੇ ਮਹਾਂਪੁਰਖਾਂ ਦੀ ਕਿੱਥੇ ਹੁੰਦਾ ਜੀ? ਬੋਲੋ ਪਿਆਰਿਓ, ਮਹਾਂਪੁਰਖਾਂ ਦੀ। ਅੱਛਾ, ਜੇ ਤੇ ਉਹ ਕਹਿੰਦਾ ਵੀ ਓਨਾ ਇਕੱਠ ਚਮਕੌਰ ਸਾਹਿਬ ਦੀ ਗੜ੍ਹੀ ਜਿੱਥੇ ਦਿਨ ਮਨਾਏ ਜਾਂਦੇ ਆ, ਫਤਿਹਗੜ੍ਹ ਸਾਹਿਬ, ਸਾਡੇ ਵਰਗੇ ਅਕਿਰਤ ਘਣਾ ਲੋਕਾਂ ਨਾਲੋਂ ਤਾਂ ਅੱਲਾ ਯਾਰ ਖਾਂ ਜੋਗੀ ਚੰਗਾ, ਜਿਹੜਾ ਕਹਿੰਦਾ एक हिंद में तीर्थ है यात्रा के लिए, जहां बाप ने बच्चे कटाए खुदा के लिए। ਇਹ ਅਕਿਰਤ ਘਣਾ ਦੀ, ਮਾਫ ਕਰਨਾ ਮੇਰੇ ਕੋਲ ਸ਼ਬਦ ਨੇ, ਏਡੇ ਅਕਿਰਤ ਘਣ ਹੋ ਗਏ ਵੀ ਅੱਲਾ ਯਾਰ ਖਾਂ ਜੋਗੀ ਕਹਿੰਦਾ ਹੋਵੇ ਵੀ ਇਸ ਦੁਨੀਆ ਤੇ, ਇਸ ਭਾਰਤ ਦੇਸ਼ ਵਿੱਚ ਜੇ ਕੋਈ ਪੂਜਣ ਯੋਗ ਥਾਂ, ਉਹ ਚਮਕੌਰ ਸਾਹਿਬ ਦੀ ਗੜ੍ਹੀ ਤੇ ਫਤਿਹਗੜ੍ਹ ਸਾਹਿਬ ਆ, ਜਿੱਥੇ ਕਲਗੀਧਰ ਪਾਤਸ਼ਾਹ ਆਪਣੇ ਸਾਹਿਬਜ਼ਾਦਿਆਂ ਦੀਆਂ ਲਾਸ਼ਾਂ ਦੇ ਲਾਗੋਂ ਦੀ ਲੰਘ ਗਏ। ਹੱਦ ਹੋ ਗਈ ਯਾਰ। ਅੱਜ ਇਦਾਂ ਦੇ ਬੂਬਨੇ ਸਾਡੇ ਸਿਰ ਤੇ ਰੱਬ ਬਣ ਕੇ ਬੈਠੇ ਨੇ ਤੇ ਬਣਾਉਣ ਵਾਲੇ ਸਾਡੇ ਆ ਲੋਕ ਨੇ। ਮਾਫ ਕਰਨਾ, ਪਬਲਿਕ ਘਰਾਂ 'ਚ ਬੈਠੀ ਸੁਣਦੀ ਹੋਏਗੀ। ਉਸ ਬਾਬੇ ਪ੍ਰਚਾਰਕ ਦੀ ਸਟੇਟਮੈਂਟ ਹੈ, ਹੋਲੇ ਮਹੱਲੇ ਤੋਂ ਬਾਅਦ ਜੇ ਕੋਈ ਐਡਾ ਵੱਡਾ ਇਕੱਠ ਹੈ ਤੇ ਸਾਡੇ ਮਹਾਂਪੁਰਖਾਂ ਦੀ ਬਰਸੀ ਤੇ ਹੈ। ਉਹਨੂੰ ਦਰਬਾਰ ਸਾਹਿਬ ਦਾ ਇਕੱਠ ਨਾ ਦਿਸਿਆ, ਉਹਨੂੰ ਫਤਿਹਗੜ੍ਹ ਸਾਹਿਬ 20 ਦਸੰਬਰ ਤੋਂ ਲੈ ਕੇ, 7 ਪੋਹ ਤੋਂ ਲੈ ਕੇ 13 ਪੋਹ ਦਾ ਉਹ ਇਤਿਹਾਸਕ ਦਿਨਾਂ ਦਾ ਇਕੱਠ ਨਾ ਦਿਸਿਆ। ਆਪਣੇ ਬਾਬਿਆਂ ਦੀਆਂ ਬਰਸੀਆਂ ਦਾ ਮੁਕਾਬਲਾ ਤੁਸੀਂ ਅਨੰਦਪੁਰ ਸਾਹਿਬ ਦੇ ਹੋਲੇ ਮਹੱਲੇ ਨਾਲ ਕਰੋ। ਤੇ ਜਦੋਂ ਬਾਬਾ ਪ੍ਰਚਾਰਕ ਬੋਲ ਰਿਹਾ ਸੀ, ਸੰਗਤਾਂ ਜੈਕਾਰੇ ਛੱਡ ਰਹੀਆਂ ਸਨ। ਹੁਣ ਅੰਦਾਜ਼ਾ ਲਾਓ, ਉਹ ਸੰਗਤਾਂ ਕਿਹਨਾਂ ਦੀਆਂ ਨੇ? ਬਾਬਿਆਂ ਦੀਆਂ, ਗੁਰੂ ਦੀਆਂ ਨਹੀਂ। ਮਾਫ ਕਰਨਾ, ਮੈਂ ਇੱਕ ਬੇਨਤੀ ਕਰਾਂ, ਕਈ ਵਾਰੀ ਸ਼ੋਰੂਮ ਕਿਸੇ ਹੋਰ ਦਾ ਹੁੰਦਾ ਹੈ, ਮਾਲ ਕੋਈ ਹੋਰ ਵੇਚਦਾ ਹੈ। ਸ਼ੋਰੂਮ ਕਿਸੇ ਹੋਰ ਦਾ ਹੁੰਦਾ ਹੈ ਤੇ ਵਿੱਚ ਪਿਆ ਸਮਾਨ ਹੋਰ ਦਾ ਹੁੰਦਾ ਹੈ। ਇੱਥੇ ਸ਼ੋਰੂਮ ਵੀ ਸਾਡੇ ਗੁਰੂ ਦਾ ਹੈ ਤੇ ਸੌਦਾ ਵੀ ਸਾਡੇ ਗੁਰੂ ਦਾ ਹੈ। ਇੱਥੇ ਸੱਚ ਦਾ ਸੌਦਾ ਹੈ, ਸੱਚ ਦੀ vichar ਹੈ। ਦੇਹਧਾਰੀ ਲੋਕਾਂ ਨੇ ਆਪਣੇ ਡੇਰਿਆਂ 'ਚ ਮਹਾਰਾਜ ਦਾ ਪ੍ਰਕਾਸ਼ ਕੀਤਾ ਹੈ। ਸ਼ੋਰੂਮ ਬਾਬੇ ਦਾ ਵਰਤਦੇ ਨੇ ਤੇ ਸਮਾਨ ਦੇਹਧਾਰੀ ਬਾਬੇ ਆਪਣਾ ਵੇਚਦੇ ਨੇ। ਸੰਗਤਾਂ ਨੂੰ ਕਹਿੰਦੇ, ਆਓ ਇਸੇ ਕਰਕੇ ਮੇਰੀ ਬਾਬਿਆਂ ਨਾਲ ਨਹੀਂ ਬਣਦੀ ਜੀ। ਮੈਂ ਬੇਨਤੀ ਕਰਾਂ, ਉਹ ਤੇ ਮੈਂ ਧੰਨਵਾਦ ਕਰਦਾ ਲਖਨਊ ਦੀਆਂ ਸੰਗਤਾਂ ਦਾ, ਤੁਸੀਂ ਬੜੇ ਪਿਆਰ ਨਾਲ ਸੱਦਿਆ, ਮੈਨੂੰ ਬੜੀ ਖੁਸ਼ੀ ਹੋਈ, ਕਿਉਂਕਿ ਮੇਰਾ ਇੱਕੋ ਬਾਬਾ ਹੈ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਤੇ ਮੈਂ ਸੱਚ ਜਾਣਿਆ, ਮੈਨੂੰ ਇੰਨੀ ਖੁਸ਼ੀ ਹੋਈ ਕਿ ਜੇ ਸਾਡੀ ਸਿੱਖ ਕੌਮ ਜਾਗ ਜਾਏ, ਆਓ ਅਸੀਂ ਉਹਨਾਂ ਦੇ ਦਿਨ ਮਨਾਈਏ। ਮਨਾਈਏ ਦਿਨ ਭਾਈ ਮਰਦਾਨਾ ਜੀ ਦਾ, ਮਨਾਈਏ ਦਿਨ ਭਾਈ ਲਾਲੋ ਜੀ ਦਾ ਪੂਰੀ ਦੁਨੀਆ ਤੇ, ਮਨਾਈਏ ਦਿਨ ਬਾਬਾ ਬੁੱਢਾ ਜੀ ਦਾ, ਉਹਨਾਂ ਗੁਰੂ ਕੇ ਪਿਆਰੇ ਸਿੱਖਾਂ ਦਾ ਜਿਹੜੇ ਗੁਰੂ ਦੇ ਨਾਲ ਰਹੇ। ਸਭ ਤੋਂ ਵੱਧ ਗੁਰੂ ਨਾਨਕ ਸਾਹਿਬ ਦੇ ਨਾਲ ਰਹਿਣ ਵਾਲੇ ਭਾਈ ਮਰਦਾਨਾ ਜੀ। ਤੁਹਾਡੇ ਚੋਂ ਕਿਸੇ ਨੇ ਸੰਤ ਮਰਦਾਨਾ ਜੀ ਸੁਣਿਆ ਬਜ਼ੁਰਗੋ? ਬਜ਼ੁਰਗੋ, ਮੇਰੇ ਤੋਂ ਪਹਿਲਾਂ ਕਿਸੇ ਹੋਰ ਰਾਗੀ ਢਾਡੀ ਪ੍ਰਚਾਰਕ ਕਵੀਸ਼ਰ ਨੇ ਸੁਣਾਇਆ ਹੋਵੇ ਤੁਹਾਨੂੰ, ਮੈਂ ਗਲਤ ਹਾਂ ਤੇ ਮੈਂ ਮਾਫੀ ਮੰਗ ਲਵਾਂ। ਤੁਸੀਂ ਕਦੀ ਸੁਣਿਆ ਹੈ ਸੰਤ ਮਰਦਾਨਾ ਜੀ ਕਿਸੇ ਦੇ ਮੂੰਹੋਂ? ਬੋਲੋ ਬਜ਼ੁਰਗੋ, ਫਿਰ ਕੀ ਆਂਦੇ ਨੇ ਜੀ? ਭਾਈ ਜੇ ਗੁਰੂ ਨਾਨਕ ਸਾਹਿਬ ਦੇ ਨਾਲ ਸਭ ਤੋਂ ਵੱਧ ਰਹਿਣ ਵਾਲੇ ਭਾਈ ਮਰਦਾਨਾ ਜੀ ਹੋ ਸਕਦੇ ਨੇ, ਕਦੀ ਕਿਸੇ ਨੇ ਸਵਾਲ ਕੀਤਾ? ਅੱਛਾ, ਡਰਾਉਂਦੇ ਨੇ, ਕਹਿੰਦੇ ਜੇ ਤੁਸੀਂ ਬਾਬਾ ਜੀ ਦੇ ਕੋਲ ਨਾ ਆਏ ਤੁਹਾਡਾ ਕਾਰੋਬਾਰ, ਉਹ ਕਾਰੋਬਾਰ ਤੁਹਾਡਾ ਨਹੀਂ ਠੱਪ ਹੋ ਜਾਣਾ, ਕਾਰੋਬਾਰ ਬਾਬੇ ਦਾ ਠੱਪ ਹੋ ਜਾਣਾ ਹੈ। ਬੋਲੋ ਪਿਆਰਿਓ, ਕਾਰੋਬਾਰ ਤੇ ਤੁਹਾਡੇ ਕਰਕੇ ਬਾਬੇ ਦਾ ਚੱਲਦਾ ਹੈ। ਤੁਸੀਂ ਜਾਣੋ ਬੰਦ ਕਰ ਦਿਓ, ਬਾਬੇ ਦਾ ਕਾਰੋਬਾਰ ਠੱਪ। ਇੱਕ ਬੇਨਤੀ ਹੋਰ ਕਰਾਂ, ਇੱਕੋ ਗੁਰੂ ਹੈ ਜਿਹੜਾ ਕਿਸੇ ਦਾ ਮੁਹਤਾਜ ਨਹੀਂ। ਗੁਰੂ ਹੈ ਕਿਸੇ ਦਾ ਲੀਡਰ ਪਬਲਿਕ ਦਾ ਮੁਹਤਾਜ ਹੁੰਦਾ ਹੈ। ਪਬਲਿਕ ਵੋਟ ਪਾਵੇ ਤੇ ਲੀਡਰ ਬਣਦਾ ਹੈ, ਪਬਲਿਕ ਵੋਟ ਨਾ ਪਾਵੇ ਤੇ ਲੀਡਰ ਨਹੀਂ ਬਣਦਾ। ਡੇਰੇਦਾਰ ਪਬਲਿਕ ਦਾ ਮੁਹਤਾਜ ਹੈ। ਜੇ ਪਬਲਿਕ ਆਉਂਦੀ ਹੈ ਤੇ ਬਾਬਾ, ਜੇ ਪਬਲਿਕ ਨਾ ਆਵੇ ਤੇ ਨਹੀਂ ਬਾਬਾ। ਇੱਕੋ ਹਸਤੀ ਹੈ ਦੁਨੀਆ ਤੇ, ਰੱਬ ਤੇ ਗੁਰੂ, ਜਿਹੜਾ ਕਿਸੇ ਦਾ ਮੁਹਤਾਜ ਨਹੀਂ। ਕਿਉਂ? ਲਓ ਆਪਾਂ ਪੜ੍ਹੀਏ ਹੁਣ। ਸਾਰੀ ਦੁਨੀਆ ਇੱਕ ਜ਼ਬਾਨ ਹੋ ਕੇ ਕਹੇ ਰੱਬ ਜੀ ਤੁਸੀਂ ਬਹੁਤ ਵੱਡੇ ਹੋ, ਸਾਡੇ ਕਹਿਣ ਨਾਲ ਰੱਬ ਨੇ ਤੇ ਗੁਰੂ ਨੇ ਵੱਡੇ ਨਹੀਂ ਹੋਣਾ। ਆਪਾਂ ਸਾਰੇ ਇਕੱਠੇ ਹੋ ਕੇ ਕਹੀਏ ਰੱਬ ਜੀ ਗੁਰੂ ਜੀ ਤੁਸੀਂ ਬਹੁਤ ਛੋਟੇ ਹੋ, ਸਾਡੇ ਕਹਿਣ ਨਾਲ ਸਾਡੇ ਗੁਰੂ ਤੇ ਰੱਬ ਨੇ ਛੋਟੇ ਨਹੀਂ ਹੋਣਾ। ਆਪਾਂ ਰੋਜ਼ ਪੜ੍ਹਦੇ ਹਾਂ, ਜੇ ਸਭ ਮਿਲ ਕੇ ਆਖਣ ਪਾਹੇ, ਸਾਰੇ ਪੜ੍ਹੋ, ਵੱਡਾ ਨਾ ਹੋਵੇ। ਨਾ ਉਹਨੇ ਵੱਡੇ ਹੋਣਾ ਸਾਡੇ ਕਹਿਣ ਨਾਲ ਤੇ ਨਾ ਉਹਨੇ। ਇਹ ਬੰਦਾ ਹੀ ਹੈ ਜਿਹੜਾ ਕਹਿਣ ਨਾਲ ਵੱਡਾ ਵੀ ਹੋ ਜਾਂਦਾ ਹੈ ਤੇ ਨਾ ਕਹਿਣ ਨਾਲ ਛੋਟਾ ਹੋ ਜਾਂਦਾ ਹੈ। ਇਸ ਕਰਕੇ ਸਤਿਗੁਰ ਮੇਰਾ ਬੇਮੋਹਤਾਜ, ਸਾਰੇ ਪੜ੍ਹੋ, ਸਤਿਗੁਰ ਮੇਰਾ ਸੱਚਾ ਸਾਜ। ਸਤਿਗੁਰ ਮੇਰਾ ਬੇਮੁਹਤਾਜ, ਮੇਰਾ ਗੁਰੂ ਬੇਮੁਹਤਾਜ ਹੈ, ਇਹ ਕਿਸੇ ਦਾ ਮੁਹਤਾਜ ਨਹੀਂ ਹੈ। ਜਿਵੇਂ ਸੰਸਾਰ ਦੇ ਲੋਕ ਕਿਸੇ ਦੇ ਮੁਹਤਾਜ ਹੈ, ਤੇ ਸਤਿਕਾਰਯੋਗ ਭਾਈ ਲਾਲੋ ਜੀ ਉਸ ਗੁਰੂ ਦੇ ਸਿੱਖ ਨੇ, ਉਸ ਪਰਮੇਸ਼ਰ ਦੇ ਸਿੱਖ ਨੇ ਜਿਹੜਾ ਕਿਸੇ ਦਾ ਮੁਹਤਾਜ ਨਹੀਂ ਹੈ। ਅੱਜ ਆਪਾਂ ਸਤਿਕਾਰਯੋਗ ਭਾਈ ਲਾਲੋ ਜੀ ਦੇ ਜਨਮ ਦਿਹਾੜੇ ਤੇ ਇੱਕ ਪ੍ਰਣ ਕਰਨਾ ਹੈ ਕਿ ਭਾਈ ਲਾਲੋ ਜੀ, ਸਾਡੀ ਅਰਦਾਸ ਹੈ, ਜਿਸ ਗੁਰੂ ਕੋਲ ਜਾ ਕੇ ਤੁਸੀਂ ਬੇਮੁਹਤਾਜ ਬਣ ਗਏ ਕਿ ਤੁਹਾਨੂੰ ਮਲਕ ਭਾਗੋ ਦੇ ਪੂੜੇ ਖੀਰਾਂ ਪ੍ਰਭਾਵਿਤ ਨਹੀਂ ਕਰ ਸਕੀਆਂ, ਸਾਡੇ ਅੰਦਰ ਵੀ ਅਣਖ ਦੀ ਉਹ ਚਿਣਗ ਜਗਾਓ, ਅਸੀਂ ਗੁਰੂ ਦੇ ਸਿੱਖ ਬਣ ਕੇ ਅਸੀਂ ਵੀ ਕਿਸੇ ਦੇ ਪਖੰਡ ਤੋਂ ਪ੍ਰਭਾਵਿਤ ਹੋ ਕੇ ਉਧਰ ਨਾ ਤੁਰ ਪਈਏ। ਅਰਦਾਸ ਕਰਿਆ ਕਰੋ, ਸੱਚਿਆ ਪਾਤਸ਼ਾਹ ਤੁਹਾਡਾ ਦਰ ਨਹੀਂ ਛੱਡਣਾ ਸੀ, ਤੁਹਾਡੇ ਦਰ ਨੂੰ ਛੱਡ ਕੇ ਨਾ ਜਾਣਾ ਪਵੇ ਸਾਨੂੰ ਕਿਤੇ। ਫਰੀਦਾ, ਸਾਰੇ ਪੜ੍ਹੋ, ਬਾਰ ਪਰਾਏ ਬੈਸਣਾ ਸਾਈਂ ਮੁਝੇ ਨਾ ਦੇ। ਕਹਿੰਦੇ ਮੈਨੂੰ ਦੂਜੇ ਦੇ ਬਾਰ ਕਹਿੰਦੇ ਨੇ ਦਰਵਾਜ਼ੇ ਨੂੰ। ਸ਼ੇਖ ਫਰੀਦ ਜੀ ਕਹਿੰਦੇ ਨੇ, ਹੇ ਅੱਲਾ, ਹੇ ਰੱਬ ਜੀ, ਮੈਨੂੰ ਆਪਣੇ ਦਰਵਾਜ਼ੇ ਤੋਂ ਦੂਜੇ ਦੇ ਦਰਵਾਜ਼ੇ ਤੇ ਨਾ ਘੱਲਿਓ, ਮੈਂ ਤੁਹਾਡਾ ਦਰ ਛੱਡ ਕੇ ਨਹੀਂ ਜਾਣਾ ਚਾਹੁੰਦਾ। ਤੇ ਜੇ ਕਿਤੇ ਜ਼ਿੰਦਗੀ 'ਚ ਇੱਦਾਂ ਦੀ ਨੌਬਤ ਆ ਜਾਏ ਕਿ ਤੁਹਾਡਾ ਦਰ ਛੱਡਣਾ ਪੈ ਜਾਏ ਮੈਨੂੰ, ਮੈਨੂੰ ਕਿਸੇ ਹੋਰ ਦਰਵਾਜ਼ੇ ਤੇ ਜਾਣਾ ਪਵੇ, ਤੇ ਮੇਰੀ ਇੱਕ ਅਰਦਾਸ ਹੈ ਤੁਹਾਡੇ ਚਰਨਾਂ 'ਚ, ਮੇਰੇ ਸਰੀਰ 'ਚੋਂ ਪ੍ਰਾਣ ਕੱਢ ਲਿਓ ਉਸ ਤੋਂ ਪਹਿਲਾਂ, ਕਮ ਸੇ ਕਮ ਜਿਉਂਦਾ ਮੈਂ ਤੁਹਾਡਾ ਦਰ ਨਾ ਛੱਡਾਂ। ਬਾਰ ਪਰਾਏ ਬੈਸਣਾ, ਸਾਰੇ ਪੜ੍ਹੋ, ਬਾਰ ਪਰਾਏ ਸਾਈਂ ਮੁਝੇ ਨਾ ਦੇ, ਜੇ ਤੂੰ ਐਵੇਂ ਰੱਖਸੀ ਤਾਂ ਜੀਉ ਸਰੀਰੋਂ ਲੈ। ਜੇ ਕਿਤੇ ਮੈਨੂੰ ਤੁਹਾਡਾ ਦਰ ਛੱਡਣ ਦੀ ਨੌਬਤ ਆ ਜਾਏ ਤੇ ਮੇਰੀ ਇੱਕ ਅਰਦਾਸ ਹੈ, ਮੇਰੇ ਸਰੀਰ ਚੋਂ ਪ੍ਰਾਣ ਕੱਢ ਲਿਓ। ਅੱਜ ਅਰਦਾਸ ਕਰੋ, ਹੇ ਭਾਈ ਲਾਲੋ ਜੀ, ਜਿੱਦਾਂ ਤੁਹਾਡੀ ਕਿਰਤ ਬਹੁਤ ਸਾਫ਼ ਸੀ, ਤੁਹਾਡੀ ਕਿਰਤ ਦੁੱਧ ਵਰਗੀ ਚਿੱਟੀ ਸੀ, ਮਲਕ ਭਾਗੋ ਦੀ ਕਮਾਈ ਬੇਈਮਾਨੀ ਦੀ ਸੀ, ਅੱਜ ਸਾਡੇ ਅੰਦਰ ਭੁੱਲਿਆਂ ਨੂੰ, ਭਟਕਿਆਂ ਨੂੰ, ਕੁਰਾਹੇ ਪਿਆਂ ਨੂੰ ਸਮੱਤ ਆ ਜਾਏ, ਅਸੀਂ ਤੁਹਾਡੇ ਦਰ ਦੇ ਸੇਵਕ ਬਣ ਸਕੀਏ। ਇਹ ਅਰਦਾਸ ਕਰੀਏ। ਇਹ ਤਨ ਸਭੋ ਰਤ ਹੈ, ਰਤ ਬਿਨ ਤਨ ਨਾ ਹੋਏ, ਇਹ ਤਨ ਖੂਨ ਦਾ ਬਣਿਆ ਹੈ। ਪਰ ਪਾਤਸ਼ਾਹ ਜੀ ਕਹਿੰਦੇ ਨੇ, ਜੋ ਸ਼ਹਿ ਰਤੇ ਆਪਣੇ ਤਿਨ ਤਨ ਲੋਭ ਰਤ ਨਾ ਹੋਏ। ਜਿਹੜੇ ਮਾਲਕ ਦੇ ਰੰਗ ਵਿੱਚ ਰੰਗੇ ਹੁੰਦੇ ਆ, ਉਹਨਾਂ ਦੇ ਜਿਸਮ ਦੇ ਵਿੱਚ ਲਾਲਚ ਵਾਲਾ ਖੂਨ ਨਹੀਂ ਹੁੰਦਾ। ਕਿਉਂ? ਕਿਉਂਕਿ ਭੈ ਪੈ, ਪਰਮੇਸ਼ਰ ਦੇ ਭੈ 'ਚ ਰਹਿ ਕੇ ਤਨ ਖੀਣ ਹੋਏ, ਉਹਨਾਂ ਦਾ ਤਨ ਲਿੱਸਾ ਹੋ ਜਾਂਦਾ ਹੈ। ਉਹ ਰਿਸ਼ਵਤ ਦੇ ਪੈਸੇ ਫੜਨ ਲੱਗਿਆਂ ਹੱਥ ਕੰਬਦੇ ਨੇ, ਪੈਰ ਭਾਰ ਨਹੀਂ ਚੱਲਦੇ। ਉਹ ਕਹਿੰਦੇ ਭਾਈ ਹੁਣ ਭੈ ਪੈ ਤਨ ਖੀਣ ਹੋਏ, ਕਿਉਂਕਿ ਲੋਭ ਰਤ ਵਿੱਚੋਂ ਜਾਏ, ਹੁਣ ਲੋਭ ਦਾ ਖੂਨ ਵਿੱਚੋਂ ਚਲਾ ਗਿਆ। ਜਿਉਂ ਬੈਸੰਤਰ ਧਾਤ ਸ਼ੁੱਧ ਹੋਏ, ਜਿਵੇਂ ਅੱਗ ਸੋਨੇ ਨੂੰ ਸ਼ੁੱਧ ਕਰਦੀ ਹੈ, ਇਦਾਂ ਹੀ ਪ੍ਰਮਾਤਮਾ ਦਾ ਨਿਰਮਲ ਭਾਉ ਸਾਡੇ ਹਿਰਦੇ ਦੀ ਮੈਲ ਬਾਹਰ ਕੱਢਦਾ ਹੈ। ਜਿਉਂ ਬੈਸੰਤਰ ਧਾਤ ਸ਼ੁੱਧ ਹੋਏ, ਤਿਉ ਹਰ ਕਾ ਭਉ, ਪਰਮੇਸ਼ਰ ਦਾ ਅਦਬ, ਰਿਸਪੈਕਟ, ਦੁਰਮਤ ਮੈਲ ਗਵਾਏ, ਦੁਰਮਤ ਦੀ ਮੈਲ ਦੂਰ ਕਰਦਾ। ਨਾਨਕ ਤੇ ਜਨ ਸੋਹਣੇ, ਹੇ ਨਾਨਕ ਆਖ ਉਹ ਬੜੇ ਸੋਹਣੇ ਹੁੰਦੇ ਨੇ ਜੇ ਰਤੇ ਹਰ ਰੰਗ ਲਾਏ, ਜਿਹੜੇ ਮਾਲਕ ਦੇ ਰੰਗ ਵਿੱਚ ਰੰਗੇ ਜਾਂਦੇ ਨੇ। ਅੱਜ ਅਸੀਂ ਅੰਦਰੋਂ ਸੋਹਣੇ, ਜਿਹੜੇ ਅੰਦਰੋਂ ਸੋਹਣੇ ਤੇ ਬਾਹਰੋਂ ਵੀ ਸੋਹਣੇ, ਜਿਹੜੇ ਅੰਦਰੋਂ ਸੋਹਣੇ ਬਾਹਰੋਂ ਸੋਹਣੇ, ਅਤੀ ਸਤਿਕਾਰਯੋਗ ਭਾਈ ਲਾਲੋ ਜੀ, ਤਿੰਨਾਂ ਦਾ ਜਨਮ ਦਿਹਾੜਾ ਇੱਥੋਂ ਦੀ ਸਮੁੱਚੀ ਪ੍ਰਬੰਧਕ ਕਮੇਟੀ, ਆਪ ਸੰਗਤਾਂ ਨੇ ਜਿਨ੍ਹਾਂ ਨੇ ਤਨ ਕਰਕੇ, ਮਨ ਕਰਕੇ, ਧਨ ਕਰਕੇ ਆਪਣਾ ਸਹਿਯੋਗ ਦਿੱਤਾ ਹੈ, ਅਕਾਲ ਪੁਰਖ ਦੇ ਚਰਨਾਂ 'ਚ ਅਰਦਾਸ ਹੈ, ਮਾਲਕ ਸਭ ਨੂੰ ਚੜ੍ਹਦੀ ਕਲਾ, ਤੰਦਰੁਸਤੀ, ਸਾਡੇ ਘਰਾਂ 'ਚ ਪਿਆਰ ਆਵੇ, ਇਤਫਾਕ ਆਵੇ। ਸਾਰੀਆਂ ਸੰਗਤਾਂ ਦਾ, ਇੱਥੋਂ ਦੀ ਸਮੁੱਚੀ ਪ੍ਰਬੰਧਕ ਕਮੇਟੀ, ਹੈੱਡ ਗ੍ਰੰਥੀ ਸਾਹਿਬਾਨ, ਰਾਗੀ ਸਾਹਿਬਾਨ, ਲੰਗਰ ਬਣਾਉਣ ਵਾਲੇ, ਲੰਗਰ ਵਰਤਾਉਣ ਵਾਲੇ, ਜੋੜਿਆਂ ਦੀ ਸੇਵਾ ਕਰਨ ਵਾਲੇ, ਮੀਡੀਆ ਦੀ ਸੇਵਾ ਕਰਨ ਵਾਲੇ, ਸਾਊਂਡ ਵਾਲੇ ਵੀਰ, ਮਾਲਕ ਸਭ ਨੂੰ ਚੜ੍ਹਦੀ ਕਲਾ, ਤੰਦਰੁਸਤੀ ਦੇ, ਅਰੋਗਤਾ ਬਖਸ਼ਿਸ਼ ਕਰੇ। ਸਾਡੇ ਘਰਾਂ 'ਚ ਪਿਆਰ ਆਵੇ, ਇਤਫਾਕ ਆਵੇ। ਖੰਡੇ ਬਾਟੇ ਦੀ ਪੌਲ ਲੈ ਕੇ ਗੁਰੂ ਦੇ ਪੁੱਤਰ ਤੇ ਧੀਆਂ ਬਣੀਏ, ਗੁਰੂ ਦੀ ਬਾਣੀ ਖੁਦ ਪੜ੍ਹੀਏ। ਅਖੀਰ ਤੇ ਆਓ ਇੱਕ ਵਾਰੀ ਇਹਨਾਂ ਪੰਕਤੀਆਂ ਨੂੰ ਪੜ੍ਹੀਏ, ਫਿਰ ਸਮਾਪਤੀ ਹੈ। ਸਾਰੇ ਇੱਕ ਵਾਰ ਹਾਜ਼ਰੀ ਲਵਾਓ, ਸਾਰੀ ਸੰਗਤ, ਕੋਈ ਰਸਨਾ ਵਾਂਝੀ ਨਾ ਰਵੇ। ਨਾਨਕ ਤੇ ਜਨ ਸੋਹਣੇ, ਨਾਨਕ ਤੇ ਜਨ ਸੋਹਣੇ। ਵਾਹ ਵਾਹ। ਨਾਨਕ ਤੇ ਜਨ ਸੋਹਣੇ, ਨਾਨਕ ਤੇ ਜਨ ਸੋਹਣੇ। ਵਾਹ ਵਾਹ। ਜੇ ਰਤੇ ਹਰ ਰੰਗ ਲਾਏ, ਜੇ ਰਤੇ ਹਰ ਰੰਗ ਲਾਏ। ਜੇ ਰਤੇ ਹਰ ਰੰਗ ਲਾਏ, ਜੇ ਰਤੇ ਹਰ ਰੰਗ ਲਾਏ।
ਕੋਟਾਨ ਕੋਟ ਸ਼ੁਕਰਾਨਾ ਹੈ ਜੀ ਅਕਾਲ ਪੁਰਖ ਵਾਹਿਗੁਰੂ ਜੀ ਦਾ। ਉਦਮ ਕਰੋ ਕਰਾਵੋ ਠਾਕੁਰ ਦੇ ਮਹਾਂਵਾਕਾਂ ਅਨੁਸਾਰ। ਉਦਮ ਆਪਾਂ ਕਰਨਾ ਹੈ, ਪਰ ਕਰਾਉਣਾ ਮੇਰੇ ਮਾਲਕ ਨੇ, ਅਗਵਾਈ ਸਾਡਾ ਮਾਲਕ ਕਰਦਾ ਹੈ, ਗੁਰੂ ਕਰਦਾ ਹੈ, ਪਰਮੇਸ਼ਰ ਕਰਦਾ ਹੈ। ਸਾਰਿਆਂ ਦਾ ਧੰਨਵਾਦ। ਇਹਨਾਂ ਦੀਵਾਨਾਂ 'ਚ ਦੋ ਕੋਈ vichar ਕਰਦਿਆਂ ਭੁੱਲ ਚੁੱਕ ਕਿਸੇ ਦੀ ਸ਼ਾਨ ਦੇ ਖਿਲਾਫ ਬੋਲਿਆ ਗਿਆ ਹੋਵੇ, ਦਾਸ ਨੂੰ ਖਿਮਾ ਕਰਿਓ। ਜੇ ਕੋਈ ਸ਼ਬਦ ਚੰਗੇ ਲੱਗੇ ਨੇ, ਉਹ ਗੁਰੂ ਦੇ ਸਮਝ ਕੇ ਆਪਣੇ ਹਿਰਦੇ ਵਿੱਚ ਵਸਾਉਣ ਦਾ ਯਤਨ ਕਰਿਓ। ਭੁੱਲਾਂ ਚੁੱਕਾਂ ਦੀ ਖਿਮਾ ਸਾਧ ਸੰਗਤ ਜੀ। ਕੋਈ ਰਸਨਾ ਫਤਿਹ ਤੋਂ ਵਾਂਝੀ ਨਾ ਰਵੇ। ਬਹੁਤ ਅਦਬ ਨਾਲ ਬੁਲੰਦ ਆਵਾਜ਼ ਵਿੱਚ ਫਤਿਹ ਬੁਲਾਓ ਤੇ ਗੱਜ ਕੇ ਆਖੋ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ।